ਲੈ ਤੇ ਲਏ ਆ ਤੁਸੀਂ।
ਉਹਨੇ ਬਿਆਨ ਉੱਥੇ ਹੋਣੇ ਆ।
ਕਿੱਥੇ ਭਾਜੀ ਤੁਸੀਂ ਬਿਆਨ ਲੈ ਤੇ ਲਏ ਆ, ਦੱਸੋ, ਮੇਰੀ ਗੱਲ ਸੁਣੋ, ਗੱਲ ਮੇਰੀ ਗੱਲ ਸੁਣੋ ਭਾਜੀ, ਏਦਾਂ ਨਹੀਂ ਚੰਗਾ ਲੱਗਦਾ।
ਉਹ ਬੀਬੀ ਹੱਦ ਹੋ ਗਈ ਆ। ਓਏ ਬੀਬੀ, ਕੀ ਕਰਨ ਦੇ? ਇਹ ਤਾਂ ਕੀ ਕਰਨ ਦੇ ਭਾਜੀ?
ਉਹਨੂੰ ਕਾਹਦੀ ਗੱਲੋਂ ਤੁਸੀਂ ਫੜਨਾ ਵਾ?
ਓਏ ਉਹ ਉੱਥੇ ਬਿਆਨ ਲਿਖਾਉਣੇ, ਕੀ ਕਰਨ ਦੇ ਤੁਸੀਂ?
ਕਾਹਦੇ ਬਿਆਨ ਲਿਖਾਉਣੇ ਤੁਸੀਂ?
ਉਹ ਬੀਬੀ, ਕੀ ਕਰਨੇ ਆ ਤੂੰ?
ਕਰੋ ਤੁਸੀਂ।
ਬਹੁਤ ਵਧੀਆ।
ਮੇਰਾ ਨਾਂ ਸੁਖਪ੍ਰੀਤ ਕੌਰ ਆ। ਇਹ ਸੰਧੂ ਕਲੋਨੀ ਕੁੰਡਿਆਂ ਵਾਲਾ ਖੂਹ। ਸਰ, ਇੱਥੇ ਨਾ ਅਮ, ਅਸੀਂ ਇੱਥੇ ਖੜੇ ਸੀ, ਕੰਮ ਕਰਦੇ ਪਏ ਘਰ, ਪੱਚੀ ਤੀਹ ਜਾਣੇ ਮੁੰਡੇ ਆਏ, ਉਹਨਾਂ ਦੇ ਹੱਥ 'ਚ ਦਾਤਰਾਂ, ਬੋਤਲਾਂ, ਰੋੜੇ ਇੱਦਾਂ ਮਾਰ ਕੇ ਗਏ। ਫਿਰ ਗੋਲੀਆਂ ਵੀ ਚਲਾ ਕੇ ਗਏ, ਗੰਦੀਆਂ ਮੰਦੀਆਂ ਗਾਲਾਂ ਵੀ ਕੱਢ ਕੇ ਗਏ ਧੀਆਂ ਭੈਣਾਂ ਦੀਆਂ। ਕਹਿੰਦੇ ਅਸੀਂ ਤੁਹਾਨੂੰ ਅੱਗੇ ਤੁਹਾਨੂੰ ਅਸੀਂ ਬਖਸ਼ਤਾ ਸੀ, ਹੁਣ ਤੁਹਾਨੂੰ ਬਖਸ਼ਣਾ ਨਹੀਂ।
ਕੀ ਕਾਰਨ ਹੈ? ਕੌਣ
ਕਾਰਨ ਸਾਡੇ ਮੇਰੇ ਦੇਰ ਦੇ ਪਿੱਛੇ ਪਏ, ਕਹਿੰਦੇ ਤੇ ਅਸੀਂ ਅੰਕੁਸ਼ ਨੂੰ ਮਾਰ ਹੀ ਦੇਣਾ ਵਾ।
ਕੀ ਗੱਲ ਹੈ?
ਲੜਾਈ ਇਹਨਾਂ ਦੀ ਨੋ ਇਹਨੂੰ ਉਹ ਬਖਸ਼ਦੇ ਨਹੀਂ, ਮਤਲਬ ਬਲੈਕਮੇਲ ਹੀ ਕਰਦੇ, ਕਹਿੰਦੇ ਇੱਕ ਤੰਗ ਕਰਦੇ ਆ।
ਕਹਿੰਦੇ ਸਾਨੂੰ ਚਾਰ ਲੱਖ ਰੁਪਈਆ ਦਵੋ।
ਕਦੇ ਕਹਿੰਦੇ ਚਾਰ ਲੱਖ ਦੋ, ਕਦੇ ਕਹਿੰਦੇ ਪੰਜਾਹ ਹਜ਼ਾਰ ਰੁਪਇਆ ਦੋ।
ਅਸੀਂ ਕਿੱਥੋਂ ਦਈਏ ਭਾਜੀ ਚਾਰ ਲੱਖ ਰੁਪਈਆ?
ਕਾਹਦਾ ਕਾਹਦੀ ਗੱਲੋਂ ਮੰਗਦੇ ਚਾਰ ਲੱਖ?
ਉਹਦਾ ਬਲੈਕਮੇਲਿੰਗ, ਗੈਂਗਵਾਰ ਦਾ ਸਰ, ਉਹ ਬਲੈਕਮੇਲ ਹੀ ਕਰਦੇ ਜਾਣ ਬੁੱਝ ਕੇ।
ਬਲੈਕਮੇਲ।
ਪਹਿਲਾਂ ਵੀ ਕੋਈ?
ਹਾਂਜੀ, ਪਹਿਲਾਂ ਵੀ ਧਮਕੀ ਲਾਈਆਂ। ਪਹਿਲਾਂ ਵੀ ਉਹਨਾਂ ਨੇ ਸਾਡਾ ਬੱਚਾ ਖੜਿਆ ਸੀ ਇੱਥੋਂ ਕਿਡਨੈਪ ਕਰਕੇ। ਅਸੀਂ ਸਾਨੂੰ ਇੱਧਰ ਮਹੱਲੇਦਾਰਾਂ ਰੌਲਾ ਪਾ ਕੇ ਦੇਖਿਆ ਤੁਹਾਡਾ ਬੱਚਾ ਲੈ ਅਸੀਂ ਉਹੀ ਛੁਡਾਇਆ ਜਾ ਕੇ, ਤੇ ਫਿਰ ਅਸੀਂ ਪੁਲਿਸ ਅਫਸਰਾਂ ਕੋਲ ਜਾ ਕੇ ਆਪਣਾ ਪਰਚਾ ਦਰਜ ਕਰਵਾਇਆ।
ਉਹੋ ਹੀ ਸਾਡੇ ਨਾਲ ਬੰਦਿਸ਼ ਦੇ ਨਾਲ।
ਤੇ ਉਸ ਤੋਂ ਬਾਅਦ ਕਹਿੰਦੇ ਹੁਣ ਤੁਸੀਂ ਸਾਡੇ ਤੇ ਪਰਚਾ ਦਰਜ ਕਰਵਾਇਆ, ਹੁਣ ਤੁਹਾਡਾ ਅਸੀਂ ਮੁੰਡਾ ਨਹੀਂ ਛੱਡਣਾ।
ਹੁਣ ਤੁਹਾਨੂੰ ਛੱਡਣਾ ਹੀ
ਉਹ ਕੌਣ ਹੈ ਮੁੰਡੇ, ਕੌਣ ਨੇ?
ਉਹ ਇੱਕ ਅਹ, ਸ਼- ਸੂਰਜ ਸ਼ਹਿਰੀ ਹੈਗਾ, ਇੱਕ ਅੰਮ੍ਰਿਤਪਾਲ ਬਿੱਟਾ, ਕੀਰਤ ਵਾ, ਦੀਪੂ ਚੋਰ ਵਾ, ਹੋਰ ਅਣਪਛਾਤੇ ਹੋਰ ਬਹੁਤ ਬੰਦੇ ਆ, ਰੋਹਨ।
ਕਿੱਥੋਂ ਕਿੱਥੋਂ ਦੇ ਹੋ?
ਉਹ ਮੀਰ ਸ਼ਾਹ ਲਾਗੇ।
ਹਮੇਸ਼ਾ ਦੇ ਸੁੱਖੇ ਦੀ ਹਵੇਲੀ ਦੇ।
ਹੁਣ ਤੁਸੀਂ ਕੀ ਹੁਣ ਤੁਸੀਂ ਕੀ ਮੰਗ ਕਰਦੇ ਜੀ?
ਸੁੱਖੇ ਦੀ ਹਵੇਲੀ। ਅਸੀਂ ਮੰਗ ਚਾਹੁੰਦੇ ਕਿ ਉਹਨਾਂ ਤੇ ਪਰਚਾ ਦਰਜ ਹੋਵੇ, ਸਾਡੇ ਬੱਚੇ ਨੂੰ ਇਨਸਾਫ ਦੇਵੇ। ਸਾਡਾ ਬੱਚਾ ਘਰੋਂ ਬਾਹਰ ਨਹੀਂ ਨਿਕਲਦਾ, ਨਾ ਸਾਡੀਆਂ ਦੁਕਾਨਾਂ ਚੱਲਣ ਡੀਆਂ, ਸਾਡਾ ਘਰ, ਸਾਡੇ ਬੱਚੇ ਮਜ਼ਦੂਰੀ ਮਿਹਨਤ ਕਰਨ ਵਾਲੇ ਬੱਚੇ, ਪੜ੍ਹਨ ਲਿਖਣ ਵਾਲੇ, ਬ- ਬਖਸ਼ਦੇ ਨਹੀਂ ਹੈਗੇ।
ਨਿਕਲ ਪਾਣ ਡਿਆ ਵੀ ਅਸੀਂ ਕਿੱਧਰ ਨੂੰ ਜਾਈਏ।
ਮੈਂ ਸਾਨੂੰ ਮੇਰਾ ਵੀ ਛੋਟਾ ਜਿਹਾ ਬੱਚਾ, ਸਾਨੂੰ ਵੀ ਨਹੀਂ ਟਿਕਣ ਦਿੰਦੇ ਹੈਗੇ। ਸਾਡੀਆਂ ਜਨਾਨੀਆਂ ਨੂੰ ਵੀ ਕਹਿੰਦੇ ਤੁਸੀਂ ਤੁਹਾਨੂੰ ਵੀ ਪਤਾ ਦੱਸਣਾ ਚੰਗੀ ਤਰ੍ਹਾਂ।
ਮੇਰਾ ਇਹਨਾਂ ਨਾਲ ਵਾਹਵਾ ਦੇਰ ਤੋਂ ਮਤਲਬ ਇਹ ਕਦ- ਉਹ ਕਦੀ ਉਹ ਫਰੋਤੀ ਮੰਗਦੇ ਜੇ।
ਕਾਹਦੀ ਗੱਲੋਂ? ਕੀ ਗੱਲ?
ਕਿ ਕਹਿੰਦੇ ਕਿ ਤੈਨੂੰ ਮਾਰ ਦੇਣਾ ਵਾ ਜਾਂ।
ਨਹੀਂ ਨਹੀਂ, ਕਾਹਦੇ ਪੈਸੇ ਕਾਹਦੇ ਮੰਗਦੇ ਨੇ ਪਤਾ ਲੱਗੇ?
ਹਾਂਜੀ। ਇਹਨਾਂ ਨਾਲ ਸਾਡੀ ਪਹਿਲੇ ਵੀ ਸਾਲ ਪਹਿਲਾਂ ਵੀ ਗੱਲ ਗੁੱਲ ਹੋਈ ਸੀ, ਠੀਕ ਜੇ। ਇਹਨਾਂ ਤੇ ਆਪਾਂ ਪਹਿਲਾਂ ਵੀ ਪਰਚਾ ਦਰਜ ਕਰਾਇਆ ਸੀ। ਕਹਿੰਦੇ ਜੇ ਤੁਸੀਂ ਪਰਚਾ ਨਾ ਕਰਾਤਾ ਤਾਂ ਆਪਾਂ ਤੈਨੂੰ ਨਹੀਂ ਛੱਡਣਾ।
ਕੀ ਵਜ੍ਹਾ ਕੀ ਕੀ ਵਜ੍ਹਾ
ਕਾਹਦੀ ਗੱਲੋਂ ਪਰਚਾ ਕਿਉਂ ਕਰਾਇਆ, ਕੀ ਵ-
ਹਾਂਜੀ, ਸਾਡੀ ਮਤਲਬ ਸਾਲ ਪਹਿਲਾਂ ਲੜਾਈ ਹੋਈ ਸੀ, ਇਹ ਮੈਨੂੰ ਚੁੱਕ ਕੇ ਵੀ ਲੈ ਗਏ ਸੀ। ਇਹਨਾਂ ਨੂੰ ਇਹਨਾਂ ਨੇ ਮੈਨੂੰ ਚੁੱਕ ਕੇ ਆਪਣੇ ਮਹੱਲੇ ਖੜ ਲਿਆ ਸੀ। ਹਾਂਜੀ, ਉਹ ਵੀ ਇਹਨਾਂ ਦੇ ਪਰਚਾ ਹੈਗਾ ਵਾ।
ਸਾਰਾ ਪਰਚਾ ਤੁਸੀਂ ਦਰਜ ਕਰਾਇਆ ਹੈ, ਕੀ ਗੱਲ?
ਮਤਲਬ ਇਹਨਾਂ ਨਾਲ ਸਾਡੀ ਪਹਿਲਾਂ ਲੜਾਈ ਚੱਲਦੀ ਸੀ, ਲੜਾਈ ਚੱਲਦੀ ਸੀ ਸਾਡੇ ਨਾਲ ਪਹਿਲੀ ਇਹਨਾਂ ਦੀ।
ਕਿਡਨੈਪਿੰਗ ਦਾ ਕਰਵਾਇਆ ਸੀ।
ਹਾਂਜੀ, ਵਾਹਵਾ ਦੇਰ ਤੋਂ, ਮਤਲਬ ਸਾਲ ਪਹਿਲਾਂ ਤੋਂ ਲੜਾਈ ਚੱਲਦੀ ਸੀ।
ਅੱਜ ਜੇ ਕਿੰਨੇ ਜਾਣੇ ਆਏ ਤੇ ਤੁਸੀਂ ਉਸ ਵੇਲੇ ਕਿੱਥੇ ਸੀ?
ਮੈਂ ਆਪਣੇ ਕੋਠੇ ਤੇ ਬੈਠਾ ਸੀ, ਘਰ ਬੈਠਾ ਸੀ, ਤੇ ਇਹਨਾਂ ਨੇ ਆਂਦੇ ਗਲੀ 'ਚ ਗਾਲਾਂ ਗੁਲਾ ਕੱਢੀਆਂ। ਫਿਰ ਸਾਡੀ ਦੁਕਾਨ ਤੇ ਗਏ ਜੇ, ਠੀਕ ਹੈ, ਮੇਰੇ ਬ੍ਰਦਰ ਨੂੰ ਫੜਨ ਗਏ ਸੀ। ਕਹਿੰਦੇ ਕਿ ਆਪਾਂ ਉਹ ਵਿਚਾਰਾ ਭੱਜ ਗਿਆ ਸੀ ਤੇ ਇਹਨਾਂ ਨੇ ਸ- ਬਾ- ਬਾਅਦ ਚ ਦੁਕਾਨ ਬੰਦ ਕਰਤੀ, ਸਿੱਧਾ ਘਰੇ ਆ ਗਏ ਸੀ। ਫਿਰ ਬਾਅਦ 'ਚ ਹਾਂਜੀ, ਗੋਲੀਆਂ ਚਲਾਈਆਂ ਜੇ, ਪੂਰਾ ਮਹੱਲਾ ਵੀ ਗਵਾਹ ਜੇ, ਸਾਰਿਆਂ ਨੂੰ ਪਤਾ ਜੇ।
ਹੁਣ ਗੋਲੀਆਂ ਚਲਾਈਆਂ ਉਹਨਾਂ ਨੇ, ਕੀ ਕੀਤਾ? ਤੇ ਕੋਈ ਸੀਸੀਟੀਵੀ ਹੈਗੀ ਆ?
ਸੀਸੀਟੀਵੀ ਹੈਗੀ ਸੀ ਪਰ ਉਹ ਬੰਦ ਜੇ।
ਘਰ ਦੇ ਵਿੱਚ ਹਮਲਾ ਕੀਤਾ ਉਹਨਾਂ ਨੇ?
ਹਾਂਜੀ ਹਾਂਜੀ ਕੀਤਾ ਜੇ, ਮੌਕਾ ਵੇਖ ਲਓ ਘਰ ਦਾ ਸਾਰਾ।
ਕੀ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ?
ਹਾਂਜੀ ਹਾਂਜੀ, ਪੁਲਿਸ ਨੂੰ ਜਾਣਕਾਰੀ ਦੇ ਦਿੱਤੀ, ਪੁਲਿਸ ਵੀ ਮੌਕੇ ਤੇ ਆ ਚੁੱਕੀ ਆ।
ਉਹ ਮੁੰਡੇ ਨੂੰ ਤੇ ਬਿਆਨ ਲਿਖਣ ਦੇ ਪਰਚਾ ਨਹੀਂ ਦੇਣਾ ਹੋਣਾ। ਇੱਧਰ ਬਿਠਾ ਲਓ ਆਪਣੀ ਗੱਡੀ 'ਚ ਇਹਨਾਂ ਨੂੰ। ਇਹ ਤਾਂ ਬਿਆਨ ਲਿਖਾਉਣ ਚੱਲੀ, ਇਹਨਾਂ ਦੇ ਸ਼ਾਰਟ ਕਾਲੀ ਲਈ ਚੱਲੀ ਜੀ।
ਬਿਆਨ ਲੈ ਕੇ ਲਏ ਤੁਸੀਂ?
ਉਹਨੇ ਬਿਆਨ ਉੱਥੇ ਹੋਣੇ ਆ।
ਕਿੱਥੇ ਭਾਜੀ ਤੁਸੀਂ ਬਿਆਨ ਲੈ ਕੇ ਲਏ ਆ?
ਉਹ ਬੀਬੀ ਹੱਦ ਹੋ ਗਈ।
ਦੱਸੋ, ਮੇਰੀ ਗੱਲ ਸੁਣੋ ਭਾਜੀ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਭਾਜੀ, ਏਦਾਂ ਨਹੀਂ ਚੰਗਾ ਲੱਗਦਾ।
ਉਹ ਐਸਐਚਓ ਸਾਹਿਬ ਬੁਲਾਉਂਦੇ। ਬੀਬੀ, ਕੀ ਕਰਨ ਦੇ ਯਾਰ? ਕੀ ਕਰਨ ਦੇ ਭਾਜੀ?
ਉਹਨੂੰ ਕਾਹਦੀ ਗੱਲ ਤੁਸੀਂ ਫੜਨਾ ਵਾ?
ਓਏ, ਉਹ ਉੱਥੇ ਬਿਆਨ ਲਿਖਾਉਣੇ ਆ, ਕੀ ਕਰਨ ਦੇ ਤੁਸੀਂ?
ਕਾਹਦੇ ਬਿਆਨ ਲਿਖਾਉਣੇ ਤੁਸੀਂ? ਜਦੋਂ ਗੱਲ ਹੋ ਗਈ, ਖਤਮ ਕਰੋ ਤੁਸੀਂ।
ਬਾਹਰ ਯਾਰ ਮੁੰਡਾ ਬਿਠਾ ਲਿਆ।
ਉਹਨੂੰ ਕਿ ਤੁਸੀਂ ਲੈ ਚਲੇ? ਉਹਨੇ ਗੋਲੀ ਮਾਰੀ ਆ?
ਉਹ ਬਿਆਨ ਲਿਖਾਉਣੇ ਉੱਥੇ, ਗੋਲੀ ਥੋੜੀ ਉਹਨੇ ਚਲਾਈ ਆ। ਇੱਥੇ ਤੁਹਾਡਾ ਮਹੱਲਾ ਸਾਰਾ ਕਹਿਣ ਡਿਆ ਉਹ ਗੱਲ ਕਰਨ ਦੇ।
ਹਾਂ, ਗੋਲੀ ਤਾਂ ਸਾਨੂੰ ਮਾਰ ਕੇ ਗਏ।
ਆ ਗੱਡੀ ਪਰਾਂ ਕਰੋ।
ਉਹਨੂੰ ਭਰਾ ਬਾਹਰ ਕੱਢ।
ਉਹ ਕੀ ਕਰਨ ਦੇ ਤੁਸੀਂ?
ਨਹੀਂ, ਇਹ ਕੀ ਗੱਲ ਹੋਈ ਭਾਜੀ?
ਆਹ ਥੋੜੀ ਗੱਲ ਹੈ, ਤੁਹਾਨੂੰ ਕਹਿਣ ਦੇ ਉੱਥੇ ਅਸੀਂ ਆਪ ਛੱਡ ਕੇ ਜਾਣਾ ਵਾ।
ਨਹੀਂ, ਇਹ ਕੀ ਗੱਲ ਹੋਈ ਭਾਜੀ? ਤੁਸੀਂ ਸਾਡੇ ਮੁੰਡੇ ਨੂੰ ਬਾਹਰ ਕੇ ਲੈ ਚੱਲੇ ਜੇ।
ਅੰਕੁਸ਼।
ਆ ਨਾਲ ਤੁਹਾਡੇ
ਇਹ ਕੋਈ ਗੱਲ ਹੀ ਹੈਗੀ ਆ? ਉਹਨੂੰ ਕਾਹਦੀ ਗੱਲ ਬਾਹਰ ਚੱਲ ਬਾਹਰ ਆ ਭਰਾ।
ਅੰਕੁਸ਼ ਆਇਆ।
ਇੱਕ ਸਾਨੂੰ ਗੋਲੀਆਂ ਮਾਰ ਕੇ ਤੇ ਇੱਕ ਤੁਸੀਂ ਸਾਡੇ ਮੁੰਡੇ ਨੂੰ ਲੈ ਚੱਲੇ ਆ।
ਓਏ
ਤੁਸੀਂ ਮੇਰੇ ਨਾਲ ਆ ਜਾਓ।
ਆਹ ਕੋਈ ਗੱਲ ਆ? ਬਾਹਰ ਕੱਢੋ ਉਹਨੂੰ, ਬਾਹਰ ਕੱਢੋ।
ਕੁਛ ਨਹੀਂ ਕਰਨ ਦੇ ਤੁਸੀਂ, ਆ ਜਾਓ ਮੇਰੇ ਨਾਲ ਆ ਜਾਓ।
ਅੰਕੁਸ਼, ਬਾਹਰ ਆ ਤੂੰ।
ਚੱਲ ਯਾਰ, ਹਲੋ।
ਨਹੀਂ, ਇਹਨੂੰ ਕਿਉਂ ਲੈ ਕੇ ਚੱਲੇ ਭਾਜੀ? ਇਹ ਗੱਲ ਗਲਤ ਹੈਗੀ।
ਤੁਸੀਂ ਕੀ ਕਹਿਣ ਦੇ ਤੁਸੀਂ? ਤੁਸੀਂ ਆਪ ਤੁਸੀਂ ਮ- ਮਦਈ ਜੇ ਤੇ ਆਹ ਗੱਲ ਕਰਨ ਦੇ, ਹੱਦ ਹੋ ਗਈ ਤੁਹਾਡੀ।
ਨਹੀਂ, ਤੁਸੀਂ ਸਾਡੇ ਮੁੰਡੇ ਨੂੰ ਲੈ ਚੱਲੇ ਜੇ।
ਉਹ ਨਹੀਂ ਲੈ ਕੇ ਚੱਲੇ ਉੱਥੇ। ਆ ਜਾਓ ਭਾਜੀ, ਮੇਰੇ ਨਾਲ ਆ ਜਾਓ ਤੁਸੀਂ।
ਤੁਸੀਂ ਕਿਉਂ ਲੈ ਕੇ ਚੱਲੇ ਜੇ ਮੁੰਡੇ ਨੂੰ?
ਆ ਗੱਡੀ ਤੁਹਾਡੀ ਹੈ, ਮਾੜੀ ਗਾਂਹ।
ਗਲਤ ਗੱਲ ਹੈਗੀ ਆ। ਨਹੀਂ, ਲੈ ਸਾਡੇ ਮੁੰਡੇ ਨੂੰ ਕੱਢ ਬਾਹਰ, ਸਾਡੇ ਮੁੰਡੇ ਨੂੰ ਬਾਹਰ ਕੱਢੋ ਭਾਜੀ। ਮੈਂ ਨਹੀਂ ਤੇ ਐਸਪੀ ਦੇ ਪੇਸ਼ ਹੋ ਜਾਣਾ, ਮੈਂ ਤੇ ਬਿਆਨ ਦੇ
ਹੁਣ।
ਉਹ ਕੌਣ ਵੀਡੀਓ ਬਣਾਉਂਦਾ?
ਪੱਤਰਕਾਰ ਆ।
Shut down please, please shut down please.
ਪੱਤਰਕਾਰ ਏਦਾਂ ਨਹੀਂ, ਏਦਾਂ ਨਹੀਂ ਕਰਨਾ ਸਰ। ਪੱਤਰਕਾਰ ਆ, ਹੱਥ ਨਾਲ ਲਾਓ, ਪੱਤਰਕਾਰ ਆ, ਤਮੀਜ਼ ਨਾਲ ਪੱਤਰਕਾਰ।
ਤੈਨੂੰ ਮੈਂ ਕਹਿਣ ਡਿਆ ਨਾ, ਮੈਨੂੰ ਮੇਰੇ ਮੇਰੀ ਇੱਕ ਮਿੰਟ ਗੱਲ ਸੁਣੋ, ਪੱਤਰਕਾਰ ਆ, ਕੋਈ ਗੱਲ ਨਹੀਂ, ਫਿਰ ਕੀ ਆ?
ਇਹ ਥੋੜੀ ਤੁਸੀਂ ਸਾਨੂੰ ਰੋਕੋਗੇ।
ਜਸਟ ਜਸਟ ਲਿਸਨ ਯਾਰ, ਸਮਝਿਆ ਕਰ ਤੂੰ।
ਤੁਸੀਂ ਗੱਲ ਨੂੰ ਸਮਝਿਆ ਕਰੋ, ਇਹ ਥੋੜੀ ਹੱਥ ਮਾਰੀ ਜੇ ਦਬਕੇ ਮਾਰੋਗੇ ਇਹਨੂੰ ਤੇ ਤੁਸੀਂ ਏਦਾਂ ਨਾ ਨਾ ਕਹੋ ਫਿਰ।
ਤੁਸੀਂ ਤੁਸੀਂ ਸਾਨੂੰ ਕੋਆਪਰੇਟ ਤੁਸੀਂ ਸਾਨੂੰ ਕੋਆਪਰੇਟ ਕਰਨਾ, ਕਿਹਨੇ ਕਰਨਾ? ਤੁਸੀਂ ਨਹੀਂ ਤੇ ਫਿਰ ਕੋਆਪਰੇਟ ਕਰੋ ਨਾ,
ਕੋਆਪਰੇਟ ਹੀ ਇਹੀ ਕਰਦੇ ਪਏ, ਦਬਕੇ ਨਾ ਮਾਰੋ, ਇਸ
ਇਸ ਤਰ੍ਹਾਂ ਨਹੀਂ
ਇਸ ਤਰ੍ਹਾਂ ਫਿਰ ਤੁਸੀਂ ਵੀ
ਤਰ੍ਹਾਂ ਨਾ ਕਰੋ।
ਯਾਰ।
ਤਰੀਕੇ ਨਾਲ ਤਰੀਕੇ ਨਾਲ ਗੱਲ ਕਰੋ, ਤਰੀਕੇ ਨਾਲ ਕਰੋ।
ਤਰੀਕੇ ਨਾਲ, ਤਰੀਕੇ ਨਾਲ, ਤਰੀਕੇ ਨਾਲ ਗੱਲ ਕਰੋ।
ਤੁਸੀਂ ਜਿਹੜਾ ਕੰਮ ਕਰਨਾ ਉਹ ਕਰੋ,
ਉਹ ਕਰੋ ਤੁਸੀਂ, ਸਾਡੇ ਕੰਮ 'ਚ ਨਾ ਰੋਕੋ।
ਠੀਕ ਆ?
ਹਾਂ, ਭੁਲੇਖੇ ਜੇ।
ਜਿਹੜਾ ਕੰਮ ਕਰਨਾ ਉਹ ਕੰਮ ਕਰ, ਸਾਡੇ ਬੰਦੇ ਨਾਲ ਨਹੀਂ ਕਿਸੇ ਨਾਲ ਬਦਤਮੀਜ਼ੀ ਕਰਨੀ।
ਹਾਂ।
ਇਹ ਲਾਗੇ ਥਾਣੇਦਾਰ ਗੱਡੀ।
ਦੋਵੇਂ ਅੱਗੋਂ ਹੋ ਕੇ ਕਰਨਾ ਖੋਖੇ ਦੇ ਸ਼ੋਰ ਕਰ।
ਇਹ ਗੱਲ ਗਲਤ ਹੈਗੀ ਜੇ ਭਾਜੀ, ਮੁੰਡੇ ਨੂੰ ਬਾਹਰ ਕੱਢੋ ਭਾਜੀ। ਉਹਦਾ ਕੀ ਕਸੂਰ ਹੈਗਾ ਵਾ? ਤੁਸੀਂ ਉਹਨੂੰ ਲੈ ਚੱਲਿਆ ਹੀ ਤੇ ਉਹ ਤੇ ਕੋਠੇ ਤੇ ਹੈਗਾ ਸੀ।
ਚਰਨੇ ਕਰਾਂ ਕਰ ਗੱਡੀ।
ਭਾਜੀ, ਗਲਤ ਗੱਲ ਹੀ।
ਕੁਛ ਨਹੀਂ ਹੁੰਦਾ ਬੇਬੀ, ਐਨ ਚੱਲ ਤੂੰ।
ਇਹ ਗਲਤ ਗੱਲ ਹੈਗੀ। ਤੁਸੀਂ ਸਾਡੇ ਮੁੰਡੇ ਨੂੰ ਕਿਉਂ ਪੇਸ਼ ਕੀਤਾ, ਲੈ ਕੇ ਗਏ ਆ? ਉਹਦੇ ਪਹਿਲਾਂ ਘਰ ਗੋਲੀਆਂ ਚਲਾ ਕੇ ਗਏ ਆ। ਗਲਤ ਗੱਲ ਹੈਗੀ। ਤੁਸੀਂ ਭਾਜੀ ਸਾਡਾ ਮੁੰਡਾ।
ਹਾਂਜੀ,
ਕਰੀਏ। ਹਾਂਜੀ ਸਰ, ਗੋਲੀਆਂ ਚੱਲੀਆਂ, ਕੀ ਮਾਮਲਾ ਹੈ ਸਾਰਾ ਦੱਸ ਦਿਓ।
ਬ੍ਰਦਰ ਰਾਜ ਕੁਮਾਰ ਉਹਨਾਂ ਨੇ ਕੰਪਲੇਂਟ ਕੀਤੀ ਹੈ ਸਾਡੇ ਕੋਲੇ ਵੀ ਸਾਡੇ ਘਰ ਦੇ ਬਾਹਰ ਕੋਈ ਅਣਪਛਾਤੇ ਨੌਜਵਾਨ ਆਏ ਆ ਤੇ ਉਹਨਾਂ ਨੇ ਸਾਡੇ ਘਰ ਤੇ ਗੋਲੀਆਂ ਚਲਾਈਆਂ ਨੇ। ਹੁਣ ਇਹਨਾਂ ਦੀ ਕੰਪਲੇਂਟ ਲੈ ਲਈ ਹੈ, ਵੈਰੀਫਾਈ ਕਰਕੇ ਸੀਨੀਅਰ ਅਫਸਰਾਂ ਨਾਲ ਗੱਲ ਕਰ ਗੱਲਬਾਤ ਕਰਕੇ ਜੋ ਵੀ ਕਾਰਵਾਈ ਬਣਦੀ ਹੈ, ਉਹ ਕਾਨੂੰਨੀ ਕਾਰਵਾਈ ਕੀਤੀ ਜਾਊ।
ਸਰ, ਕਿਸੇ ਨੂੰ ਗੋਲੀ ਲੱਗੀ ਵੀ ਹੈ ਜੀ?
ਨਹੀਂ, ਇਹਨਾਂ ਦੇ ਮੁਤਾਬਕ ਤੇ ਨਹੀਂ ਲੱਗੀ ਜੀ ਗੋਲੀ, ਕਹਿੰਦੇ ਹਵਾਈ ਫਾਇਰ ਹੀ ਹੋਏ ਆ ਜੀ।
ਪਰ ਉਹ ਕਹਿ ਰਹੇ ਕਿ ਜਿਹੜੇ ਝਗੜਾ ਕਰਨ ਵਾਸਤੇ ਆਏ, ਉਹਨਾਂ ਦੇ ਕੋਈ ਗੋਲੀ ਗਾਲੀ ਵੱਜੀ ਹੈ।
ਨਹੀਂ, ਸਾਨੂੰ ਹਲੇ ਕੋਈ ਅਫੀਸ਼ੀਅਲੀ ਤੌਰ ਤੇ ਕੋਈ ਸਾਨੂੰ ਹੈ ਨਹੀਂ ਆ, ਬਾਕੀ ਵੈਰੀਫਾਈ ਕਰਦੇ ਆ, ਜਿਹੋ ਜਿਹੇ ਹਾਲਾਤ ਹੋਣਗੇ ਉਹੋ ਜਿਹੇ ਕਾਰਵਾਈ ਕੀਤੀ ਜਾਊ।
ਤੇ ਹੁਣ ਮੁਕੱਦਮਾ ਦਰਜ ਕਰ ਰਹੇ?
ਬਿਲਕੁਲ ਮੁਕੱਦਮਾ ਦਰਜ ਕਰਾਂਗੇ ਜੀ, ਕਿਸੇ ਨੂੰ ਵੀ ਬਖਸ਼ਿਆ ਨਾ ਜਾਊਗਾ। ਜਿਹੜਾ ਵੀ ਲਾਅ ਐਂਡ ਆਰਡਰ ਖਰਾਬ ਕਰੂਗਾ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊ।
ਕੋਈ ਸੀਸੀਟੀਵੀ ਆਈ ਸਰ ਕੋਈ ਸਾਹਮਣੇ ਆਈ?
ਨਹੀਂ, ਫਿਲਹਾਲ ਕੋਈ ਨਹੀਂ, ਹਲੇ ਪਹੁੰਚੇ ਹੀ ਆ ਜੀ, ਜਰਾ ਵੈਰੀਫਾਈ ਕਰ ਰਹੇ ਆ, ਫਿਰ ਕਰਦੇ ਆ।
ਤੇ ਕਿਸ ਇਲਾਕੇ ਦੇ ਸਾਰੀ ਵਾਰਦਾਤ ਹੋਈ, ਦੱਸ ਦਿਓ।
ਇਹ ਵਾਰਦਾਤ ਗਲੀ ਬਾਂਕੇ ਬਿਹਾਰੀ ਆ, ਸੰਧੂ ਕਲੋਨੀ, ਕੁੰਡੇ ਵਾਲੇ ਖੂਹ ਦੇ ਨੇੜੇ ਵਾਰਦਾਤ ਹੋਈ ਹੈ ਜੀ।
ਤੇ ਕਿੰਨੇ ਕੁ ਬੰਦੇ ਸੀ ਜਿਨ੍ਹਾਂ ਵੱਲੋਂ ਇਹ ਝਗੜਾ?
ਇਹਨਾਂ ਵੱਲੋਂ ਦੱਸਣ ਮੁਤਾਬਕ ਚਾਰ ਪੰਜ ਜਣੇ ਆ ਜੀ।
ਨਹੀਂ, ਬੰਦੇ ਤੇ ਬਹੁਤ ਜਣੇ ਸੀ।
ਚਲੋ, ਚਾਰ ਪੰਜ ਜਣੇ ਇਹਨਾਂ ਦੇ ਦੱਸਣ ਮੁਤਾਬਕ ਹੈ ਜੀ। ਫਿਰ ਜੋ ਜੋ ਵੀ ਅੱਗੇ ਤਫਤੀਸ਼ ਆਊਗਾ ਸਾਹਮਣੇ, ਫਰਦਰ ਇਨਵੈਸਟੀਗੇਸ਼ਨ ਕਰਕੇ।
ਸਰ, ਪਤਾ ਲੱਗਾ ਕੋਈ ਦੂਜੀ ਪਾਰਟੀ ਤੇ ਵੀ ਕੋਈ ਅਹ, ਵੱਜੀਆਂ ਵਾ?
ਬ੍ਰਦਰ, ਤੁਹਾਨੂੰ ਪਤਾ ਨਾ, ਮੈਨੂੰ ਨਹੀਂ ਹਲੇ ਤੱਕ ਪਤਾ ਲੱਗਿਆ ਜੀ।